ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਕਾਫੀ ਦਿਨਾਂ ਤੋਂ ਭਖਿਆ ਵਾ, Pahalgam Attack ਨੂੰ ਲੈ ਕੇ, ਜਿੱਥੇ ਕਿ ਪਹਿਲਗਾਮ ਦੇ ਵਿੱਚ ਉਹ ਇਲਾਕਾ ਬਾਰਡਰ ਦਾ ਇਲਾਕਾ ਵਾ, ਉੱਥੇ ਇੱਕ ਅਟੈਕ ਹੋਇਆ ਪਿਛਲੇ ਦਿਨਾਂ ਦੇ ਵਿੱਚ, ਅੱਤਵਾਦੀਆਂ ਵੱਲੋਂ ਅਟੈਕ ਕੀਤਾ ਗਿਆ, ਜਿਹਦੇ ਵਿੱਚ ਸਤਾਈ ਅਠਾਈ ਲੋਕਾਂ ਦੀ ਜਾਨ ਗਈ, ਉਹਨਾਂ ਦੀ ਡੈਥ ਹੋਈ, ਜਿਹਦੇ ਵਿੱਚ ਹਿੰਦੂ ਵੀਰਾਂ ਦੀ ਗਿਣਤੀ ਵੀ ਸੀ, ਜਿਹਦੇ ਵਿੱਚ ਗਿਣਤੀ ਮੁਸਲਮਾਨ ਭਰਾਵਾਂ ਦੀ ਸੀ, ਜਿਹੜੇ ਲੋਕ ਉੱਥੇ ਘੁੰਮਣ ਫਿਰਨ ਗਏ ਸੀ ਤੇ ਉਹਨਾਂ ਲੋਕਾਂ ਦੇ ਉੱਪਰ ਅਟੈਕ ਹੋਇਆ ਤੇ ਉਹਨਾਂ ਲੋਕਾਂ ਦੀ ਡੈਥ ਹੋ ਗਈ। ਹੁਣ ਇਹ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਗਰਮ ਹੋਇਆ, ਵਾਦ ਵਿਵਾਦ ਹੋਣਾ ਸੀ, ਰੌਲਾ ਰੱਪਾ ਹੋਣਾ ਸੀ, ਰੌਲਾ ਰੱਪਾ ਹੋਇਆ। ਉਸੇ ਦੇ ਵਿਸ਼ੇ ਦੇ ਵਿੱਚ ਸ਼ਿਵ ਸੈਨਾ ਦਾ ਜਿਹੜਾ ਬੰਦਾ ਵਾ ਅਮਿਤ ਅਰੋੜਾ, ਤੁਹਾਨੂੰ ਪਤਾ ਵੀ ਸ਼ਿਵ ਸੈਨਾ ਦੀ ਆਦਤ ਆ, ਕੋਈ ਮੁੱਦਾ ਸਿੱਖਾਂ ਦੇ ਹੱਕ 'ਚ ਹੋਵੇ ਜਾਂ ਕੋਈ ਮੁੱਦਾ ਸਿੱਖਾਂ ਦੇ ਵਿਰੋਧ ਹੋਵੇ ਜਾਂ ਕੋਈ ਵੀ ਕਿਸੇ ਟੌਪਿਕ 'ਤੇ ਵੀ ਕੋਈ ਕੰਟਰੋਵਰਸੀ ਖੜ੍ਹੀ ਹੁੰਦੀ, ਵਿਵਾਦ ਖੜ੍ਹਾ ਹੁੰਦਾ ਵਾ, ਸ਼ਿਵ ਸੈਨਾ ਦੀ ਆਦਤ ਹੈ ਵੀ ਹਰ ਇੱਕ ਮੁੱਦੇ 'ਤੇ ਬਿਆਨ ਉਲਟ ਦੇਣਾ ਹੁੰਦਾ ਵਾ। ਹੁਣ ਸ਼ਿਵ ਸੈਨਾ ਦਾ ਜਿਹੜਾ ਬੰਦਾ ਅਮਿਤ ਅਰੋੜਾ ਵਾ, ਉਹ ਕਹਿ ਰਿਹਾ ਵੀ ਸਾਡੇ ਹਿੰਦੂ ਵੀਰ ਮਾਰੇ ਗਏ ਆ ਤੇ ਮੈਨੂੰ ਬੰਬ ਬੰਨ੍ਹ ਕੇ ਪਾਕਿਸਤਾਨ ਭੇਜ ਦਿਓ। ਪਹਿਲੀ ਬੇਨਤੀ ਉਹਨੂੰ ਮੇਰੀ ਇਹ ਆ, ਉਸ ਗਧੇ ਨੂੰ, ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੇ ਵਿੱਚ ਕੇਵਲ ਹਿੰਦੂ ਲੋਕ ਹੀ ਨਹੀਂ ਮਾਰੇ ਗਏ, ਉਹਨਾਂ ਦੇ ਵਿੱਚ ਗਿਣਤੀ ਮੁਸਲਮਾਨ ਭਰਾਵਾਂ ਦੀ ਵੀ ਸੀ, ਮੁਸਲਮਾਨ ਭਰਾ ਵੀ ਮਾਰੇ ਗਏ ਉਹਨਾਂ ਦੇ ਵਿੱਚ। ਤਾਂ ਦੂਜੀ ਗੱਲ, ਇਹ ਗੱਲ ਮੈਂ ਪਿਛਲੇ ਦਿਨਾਂ ਦੇ ਵਿੱਚ ਮੈਂ ਵੀਡੀਓ ਪਾਈ ਸੀ, ਉਦੋਂ ਮੈਂ ਗੱਲ ਕਲੀਅਰ ਕੀਤੀ ਸੀ ਕਿ ਜਦੋਂ ਕਿਤੇ ਅੱਤਵਾਦੀ ਦਾ ਨਾਂ ਆਉਂਦਾ ਵਾ ਤੇ ਸਭ ਤੋਂ ਪਹਿਲਾਂ ਨਾਂ ਬਦਨਾਮ ਹੁੰਦਾ ਮੁਸਲਮਾਨ ਭਰਾਵਾਂ ਦਾ। ਵੀ ਵੇਖੋ ਜੀ, ਅੱਤਵਾਦ ਸਿੱਧੀ ਗੱਲ ਇਸਲਾਮ। ਮੈਂ ਬੇਨਤੀ ਕਰ ਦੇਵਾਂ ਕਿ ਜਿਹੜਾ ਬੰਦਾ ਅੱਤਵਾਦੀ ਹੁੰਦਾ ਨਾ, ਉਹਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦੀ ਹਿੰਦੂਆਂ 'ਚ ਵੀ ਹੋ ਸਕਦਾ ਵਾ, ਅੱਤਵਾਦੀ ਮੁਸਲਮਾਨਾਂ 'ਚ ਵੀ ਹੋ ਸਕਦਾ ਵਾ, ਸਿੱਖਾਂ 'ਚ, ਈਸਾਈਆਂ 'ਚ ਵੀ ਹੋ ਸਕਦਾ ਵਾ। ਰਹੀ ਗੱਲ ਹੁਣ ਆਪਾਂ ਆਈਏ ਸ਼ਿਵ ਸੈਨਾ ਦੇ ਅਮਿਤ ਅਰੋੜੇ 'ਤੇ। ਅਮਿਤ ਅਰੋੜਾ ਬਿਆਨ ਦੇ ਰਿਹਾ ਵਾ ਕਿ ਵੇਖੋ ਜੀ, ਮੈਨੂੰ ਬੰਬ ਬੰਨ੍ਹ ਕੇ ਤੇ ਪਾਕਿਸਤਾਨ ਭੇਜ ਦਿਓ ਤਾਂ ਕਿ ਸਾਡੇ ਵੀਰਾਂ ਨਾਲ ਧੱਕਾ ਹੋਇਆ ਵਾ। ਚਲੋ ਜਿਨ੍ਹਾਂ ਦੀ ਡੈਥ ਹੋਈ ਸਾਨੂੰ ਵੀ ਦੁੱਖ ਆ ਉਹਨਾਂ ਬਾਰੇ ਵੀ ਜਿਨ੍ਹਾਂ ਦੀ ਡੈਥ ਹੋਈ ਆ। ਸਾਡੀ ਵੀ ਅਰਦਾਸ ਇਹੀ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਅਗਾਂਹ ਤੋਂ ਕੋਈ ਇੱਦਾਂ ਦਾ ਭਾਣਾ ਨਾ ਵਾਪਰੇ, ਸਾਡੀ ਅਰਦਾਸ ਇਹੀ ਆ, ਕਿਉਂਕਿ ਮਾਵਾਂ ਨੇ ਪੁੱਤ ਪਾਲੇ ਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਦਾਂ ਦਾ ਕੋਈ ਅਗਾਂਹ ਵੀ ਕੰਮ ਹੋਵੇ, ਸਾਡੀਆਂ ਤਾਂ ਅਰਦਾਸਾਂ ਇਹੀ ਆ। ਸ਼ਿਵ ਸੈਨਾ ਦਾ ਬੰਦਾ ਕਹਿ ਰਿਹਾ ਕਿ ਵੇਖੋ ਜੀ, ਸਾਨੂੰ ਬੰਬ ਬੰਨ੍ਹ ਕੇ ਤੇ ਪਾਕਿਸਤਾਨ ਭੇਜ ਦਿਓ। ਤੂੰ ਉਹਨੂੰ ਮੈਂ ਬੇਨਤੀ ਕਰਦਾ ਵਾਂ, ਤੂੰ ਆਪਣੇ ਆਪ ਨੂੰ ਬੰਬ ਬੰਨ੍ਹ, ਨਾਲ ਜਿਹੜੀ ਤੇਰੀ ਸ਼ੇਰਨੀ ਜਿਹਨੂੰ ਤੂੰ ਆਹੁੰਦਾ ਵਾ, ਉਹਨੂੰ ਸ਼ੇਰਨੀ ਦੇ ਵੀ ਬੰਬ ਬੰਨ੍ਹ ਇੱਕ ਤੇ ਤੁਰ ਪਓ ਪਾਕਿਸਤਾਨ ਵੱਲ ਨੂੰ। ਤੈਨੂੰ ਬਗਾਨੇ ਪੁੱਤ ਲੰਘਣ ਦੇਣਗੇ ਬਾਰਡਰ?
ਅਸਲ ਸੱਚ ਦੱਸਾਂ ਤੇ ਇਹਨਾਂ ਦਾ ਜਿਹੜਾ ਬਾਂਦਰ ਸੈਨਾ ਦਾ ਕੰਮ ਆ, ਇਹਨਾਂ ਦਾ ਕੰਮ ਆ ਵੀ ਅੱਗ ਲਾ ਕੇ ਕੁੱਤਾ ਰੂੜੀ ਤੇ। ਜੇ ਅੱਜ ਕੌਮਾਂ ਦੇ ਵਿੱਚ ਵੀ ਜੰਗ ਹੁੰਦੀ, ਜੇ ਅੱਜ ਧਰਮਾਂ ਦੇ ਵਿੱਚ ਜਾਂ ਦੇਸ਼ਾਂ ਦੇ ਵਿੱਚ ਜੰਗ ਹੁੰਦੀ ਹੈ, ਤੇ ਉਹਦੇ ਸੱਚ ਜਾਣਿਓ ਜ਼ਿੰਮੇਵਾਰ ਇਹੋ ਜਿਹੇ ਲੋਕ ਆ। ਜੇ ਤੈਨੂੰ ਐਡਾ ਭਾਰਤ ਮਾਤਾ ਦਾ ਫਿਕਰ ਆ ਤੇ ਤੂੰ ਤੁਰ ਪਾ ਫਿਰ ਆਉਣ ਨੂੰ ਪਾ ਕੇ ਬੁਲਟ ਪ੍ਰੂਫ ਜੈਕਟਾਂ। ਸੱਚ ਜਾਣਿਓ ਜੇ ਇਹੋ ਜਿਹੇ ਬਿਆਨ ਦੇਣੇ ਤਾਂ ਬੁਲਟ ਪ੍ਰੂਫ ਜੈਕਟਾਂ ਪਾ ਕੇ ਇਹੋ ਜਿਹੇ ਕੰਮ ਕਰਨੇ ਬੜੇ ਸੌਖੇ ਆ। ਆ ਬੁਲਟ ਪ੍ਰੂਫ ਜੈਕਟਾਂ ਲਾਹ ਕੇ ਗੱਲ ਕਰੋ ਜਿਹੜੀ ਕਰਨੀ ਹੈ। ਉੱਦਾਂ ਇਹ ਦੇਸ਼ ਦੇ ਆਗੂ ਆ ਤੇ ਵੇਖੋ ਜੀ ਬੁਲਟ ਪ੍ਰੂਫ ਜੈਕਟਾਂ ਇਹਨਾਂ ਨੇ ਸਭ ਤੋਂ ਪਹਿਲਾਂ ਪਾਈਆਂ ਵਾ। ਉੱਦਾਂ ਦੇਸ਼ ਦੇ ਅਗਾੜੀ ਆਗੂ ਆ ਤੇ ਸਿਕਿਉਰਿਟੀਆਂ ਪਹਿਲਾਂ ਲਾਈਆਂ ਵਾ। ਪਹਿਲੀ ਗੱਲ, ਸਿੱਖਾਂ ਦੇ ਕੋਲ ਮੁੱਦਾ ਖੜਾ ਹੁੰਦਾ ਵਾ, ਸ਼ਿਵ ਸੈਨਾ ਦੀ ਆਦਤ ਆ, ਇਹਨਾਂ ਨੇ ਹਰ ਵੇਲੇ ਉਸ ਗੱਲ ਦੇ ਉਲਟ ਬਿਆਨ ਦੇਣਾ ਹੁੰਦਾ ਵਾ। ਇਹਨਾਂ ਦੇ ਕਈ ਬੰਦੇ, ਬਾਣੀ ਦਾ ਵਾਕ ਆਉਂਦਾ, ਜਿੱਥੇ ਬੋਲਣ ਹਾਰ ਗਿਆ ਤਿੱਥੇ ਚੰਗੀ ਚੁੱਪ। ਬਹੁਤੀ ਕਾਵਾਂ ਕੌਲੀ ਕਰਨ ਦੇ ਨਾਲ ਇਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਬੰਦਾ ਸੁਧੀਰ ਸੂਰੀ, ਉਹ ਵੀ ਮਾਰਿਆ ਗਿਆ ਸੀ। ਉਹਨੇ ਬਿਆਨ ਦਿੱਤਾ ਸੀ ਵੀ ਵੇਖੋ ਜੀ ਸਿੱਖਾਂ ਨੂੰ ਕਤਲੇਆਮ ਕਰ ਦੇਵਾਂਗੇ ਤੇ ਸਿੱਖਾਂ ਦੀਆਂ ਧੀਆਂ ਭੈਣਾਂ ਅਸੀਂ ਸਾਂਭ ਲਵਾਂਗੇ। ਉਹ ਇੱਦਾਂ ਦੇ ਬਿਆਨ ਦਿੰਦਾ ਸੀ। ਚਲੋ ਸਿੰਘਾਂ ਨੇ ਉਹਨੂੰ ਗੱਡੀ ਚਾੜ੍ਹਿਆ। ਫਿਰ ਇਹਨਾਂ ਦਾ ਜਿਹੜਾ ਬੰਦਾ ਸੰਦੀਪ ਥਾਪੜ, ਉਹਨੂੰ ਸਿੰਘਾਂ ਨੇ ਜਾ ਕੇ ਉਹਦਾ ਸਰੀਰ ਦਾ ਨੁਕਸਾਨ ਕੀਤਾ। ਮੈਂ ਬੇਨਤੀ ਕਰ ਦੇਵਾਂ ਵੀ ਇਹਨਾਂ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਆ। ਅਸੀਂ ਇਹਨਾਂ ਝੂਠਾਂ ਤੋਂ ਕੋਈ ਲੈਣਾ ਨਾ। ਇਹ ਇਹ ਕਿਹੜੀਆਂ ਸਾਡੀਆਂ ਜ਼ਮੀਨਾਂ ਸਾਂਭ ਕੇ ਬੈਠੇ ਜਿਹੜਾ ਅਸੀਂ ਵਿਰੋਧ ਕਰੀਏ ਇਹਨਾਂ ਦਾ। ਪਰ ਵਿਰੋਧ ਕਿਤੇ ਨਾ ਕਿਤੇ ਉਦੋਂ ਅਸੀਂ ਕਰਦੇ ਹਾਂ ਜਦੋਂ ਇਹ ਲੋਕ ਹਰ ਬਿਆਨ ਇਹਨਾਂ ਦਾ ਉਲਟ ਹੁੰਦਾ ਵਾ, ਅੱਗ ਲਾ ਕੇ ਕੁੱਤਾ ਰੂੜੀ ਤੇ। ਜੇ ਤੂੰ ਐਡੀ ਭਾਈ ਦਲੇਰੀ ਵਿਖਾਉਣੀ ਆ ਤਾਂ ਤੂੰ ਤੁਰ ਪਾ ਪਾਕਿਸਤਾਨ ਵੱਲ ਨੂੰ। ਬਾਕੀ ਜ਼ਿੰਮੇਵਾਰ ਮੈਂ ਗਲਤ ਉਹਨਾਂ ਆਪਣੇ ਸਿੱਖਾਂ ਨੂੰ ਵੀ ਕਹੂੰਗਾ ਜਿਹੜੇ ਇਹੋ ਜਿਹੇ ਮੂਰਖਾਂ ਦੇ ਮਗਰ ਲੱਗ ਕੇ ਤੇ ਪਾਕਿਸਤਾਨ ਨੂੰ ਮਾੜਾ ਕਹਿਣ ਲੱਗ ਪੈਂਦੇ ਆ। ਇਹ ਕਈ ਕਹਿਣ ਡੇ ਵੇਖੋ ਜੀ ਪਾਕਿਸਤਾਨ ਨੂੰ ਮੁਰਦਾਬਾਦ ਕਿਉਂ ਕਿਉਂ ਮੁਰਦਾਬਾਦ ਕਹੀਏ ਅਸੀਂ? ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਨਮ ਸਥਾਨ ਪਾਕਿਸਤਾਨ ਦੇ ਵਿੱਚ ਹੈ। ਭਾਈ ਤਾਰੂ ਸਿੰਘ ਵਰਗਿਆਂ ਦੇ ਜਿੱਥੇ ਖੋਪਰ ਲੱਥੇ, ਉਹ ਸਥਾਨ ਅੱਜ ਪਾਕਿਸਤਾਨ ਦੀ ਧਰਤੀ ਤੇ ਆ। ਪੰਜਾ ਸਾਹਿਬ ਪਾਕਿਸਤਾਨ ਦੀ ਧਰਤੀ ਤੇ ਆ, ਉਹਨੂੰ ਚੁੱਕ ਕੇ ਆਪਾਂ ਲੈ ਆਈਏ ਇੱਥੇ ਫਿਰ? ਜਿੱਥੇ ਕਿਤੇ ਸ਼ੇਰੇ ਪੰਜਾਬ ਮਹਾਰਾਜ ਨੇ ਬਹਿ ਕੇ, ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਕਿਤੇ ਰਾਜ ਕੀਤਾ ਸੀ, ਉਹ ਸ਼ਾਹੀ ਕਿਲ੍ਹਾ ਲਾਹੌਰ ਦਾ ਅੱਜ ਪਾਕਿਸਤਾਨ ਦੀ ਧਰਤੀ ਤੇ ਆ। ਅਸੀਂ ਕਿੱਦਾਂ ਮੁਰਦਾਬਾਦ ਕਹਿ ਦਈਏ? ਅਸੀਂ ਤਾਂ ਨਹੀਂ ਕਹਿ ਸਕਦੇ। ਅਸੀਂ ਤਾਂ ਮੈਂ ਕਹਿੰਦਾ ਅਸੀਂ ਕਿਸੇ ਦੇਸ਼ ਨੂੰ ਵੀ ਨਹੀਂ ਕਹਿ ਸਕਦੇ। ਹੁਣ ਇੱਥੇ ਕਈ ਵੀਰਾਂ ਨੇ ਸਾਡੇ ਨਾਲ ਬਿਆਨ ਦਿੱਤੇ, ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਂ ਵੀ ਛੋਟੀ ਜਿਹੀ ਕਲਿੱਪ ਆਪਣੀ ਪਾਈ Instagram ਤੇ, ਮੈਨੂੰ ਕਈ ਵੀਰਾਂ ਦੇ ਫੋਨ ਆ ਗਏ, ਵੇਖੋ ਜੀ ਜੇਕਰ ਗੁਰੂ ਨਾਨਕ ਸਾਹਿਬ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ ਵਾ, ਉਹ ਮੈਨੂੰ ਕਹਿਣ ਡਿਆ ਤੇ ਬਾਕੀ ਦੇ ਨੌ ਗੁਰੂ ਦਾ ਇੱਥੇ ਜਨਮ ਹੋਇਆ ਵਾ, ਤੇ ਤੁਹਾਡੇ ਕਹਿਣ ਦਾ ਮੁਤਾਬਕ ਆਪਾਂ ਗੁਰੂ ਨਾਨਕ ਸਾਹਿਬ ਨੂੰ ਰਿਜੈਕਟ ਕਰ ਦਈਏ ਫਿਰ? ਇਹ ਕਹਿ ਕਿ ਬਾਕੀ ਨੌ ਗੁਰੂ ਵੀ ਸਾਡੇ ਹੋਏ ਆ, ਗੁਰੂ ਨਾਨਕ ਸਾਹਿਬ ਨੂੰ ਰਿਜੈਕਟ ਕਰ ਦਈਏ ਤੁਹਾਡੇ ਅਕੋਰਡਿੰਗ?
ਪਾਕਿਸਤਾਨ ਠੀਕ ਹੈ, ਮੈਂ ਮੰਨਦਾ ਪਾਕਿਸਤਾਨ ਬਾਅਦ 'ਚ ਬਣਿਆ ਵਾ, ਲੇਕਿਨ ਸਾਡਾ ਬਹੁਤ ਇਤਿਹਾਸ ਪਾਕਿਸਤਾਨ ਦੇ ਵਿੱਚ ਆ। ਅਸੀਂ ਕਿੱਦਾਂ ਮੁਰਦਾਬਾਦ ਕਹਿ ਦਈਏ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪ੍ਰਚਾਰ ਦੌਰੇ ਕੀਤੇ ਆ। ਤੁਸੀਂ ਕਹਿੰਦੇ ਵੀ ਦੇਸ਼ ਬਾਅਦ ਵਿੱਚ ਬਣੇ ਆ, ਤੁਹਾਡੀ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ ਵੀ ਦੇਸ਼ ਬਾਅਦ 'ਚ ਬਣੇ ਆ। ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਉਦੋਂ ਦੇਸ਼ ਨਹੀਂ, ਇੱਦਾਂ ਦਾ ਕੁਝ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਗਏ ਆ, ਪ੍ਰਚਾਰ ਦੌਰੇ ਕੀਤੇ ਉਹਨਾਂ ਨੇ, ਲੇਕਿਨ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਰਨ ਪਾਏ ਜਾਂ ਕਿਸੇ ਵੀ ਗੁਰੂ ਸਾਹਿਬ ਨੇ ਚਰਨ ਪਾਏ, ਅਸੀਂ ਉਸ ਜਗ੍ਹਾ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ। ਰਹੀ ਗੱਲ ਸ਼ਿਵ ਸੈਨਾ ਦੀ, ਤੇ ਇਹਨਾਂ ਦੀ ਆਦਤ ਆ, ਇਹਨਾਂ ਨੇ ਹਰ ਗੱਲ ਦੇ ਉਲਟ ਬਿਆਨ ਦੇਣਾ ਹੁੰਦਾ ਵਾ। ਮੇਰੀ ਆਪਣੇ ਸਿੱਖਾਂ ਨੂੰ ਬੇਨਤੀ ਖਾਸ ਕਰ ਵੀ ਇਹਨਾਂ ਦੀਆਂ ਸੁਣਨੀਆਂ ਤੁਸੀਂ ਸੁਣੋ, ਨਹੀਂ ਸੁਣਨੀਆਂ ਨਾ ਸੁਣੋ, ਪਰ ਗਲਤੀ ਕਸੂਰਵਾਰ ਉਹ ਲੋਕ ਆ ਜਿਹੜੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਆ। ਜਿੱਥੇ ਇਹ ਕੋਈ ਬੰਦੇ ਇਹਨਾਂ ਦੇ ਕੋਈ ਚਾਹੀਦੇ ਕੰਮ ਕਰਦੇ, ਤੁਹਾਨੂੰ ਪਤਾ ਹੋਵੇ, ਜੇ ਆਪਾਂ ਅਮਿਤ ਅਰੋੜੇ ਦੀ ਗੱਲ ਕੀਤੀ ਹੈ, ਜੇ ਆਪਾਂ ਟੌਪਿਕ ਅਮਿਤ ਅਰੋੜੇ ਦਾ ਸ਼ੁਰੂ ਕੀਤਾ ਵਾ, ਤੁਹਾਨੂੰ ਪਤਾ ਇੱਕ ਦਰਬਾਰ ਸਾਹਿਬ ਦੇ ਵਿੱਚ ਇੱਕ ਕੁੜੀ ਨੇ ਪਿਛਲੇ ਦਿਨਾਂ ਦੇ ਵਿੱਚ, ਹਾਲਾਂਕਿ ਇਹ ਮੁੱਦਾ ਪੁਰਾਣਾ ਹੋ ਗਿਆ ਵਾ, ਮੈਂ ਗੱਲ ਕਿਉਂ ਕਰਨ ਲੱਗਾ ਸੁਣਿਓ। ਦਰਬਾਰ ਸਾਹਿਬ ਇੱਕ ਕੁੜੀ ਨੇ ਯੋਗਾ ਕੀਤਾ ਸੀ ਯੋਗਾ ਡੇ ਵਾਲੇ ਦਿਨ। ਇਸੇ ਅਮਿਤ ਅਰੋੜੇ ਨੇ ਉਦੋਂ ਬਿਆਨ ਦਿੱਤਾ ਸੀ ਕਿ ਯੋਗਾ ਕਰਨਾ ਵਾ ਤੁਸੀਂ ਕਿਸੇ ਪਾਰਕ ਦੇ ਵਿੱਚ ਕਰੋ, ਯੋਗਾ ਕਰਨਾ ਤੁਸੀਂ ਕਿਤੇ ਹੋਰ ਜਗ੍ਹਾ 'ਤੇ ਕਰੋ, ਗੁਰਦੁਆਰਾ ਹੋ ਗਿਆ ਜਾਂ ਮੰਦਿਰ ਹੋ ਗਿਆ, ਉਹ ਯੋਗਾ ਕਰਨ ਵਾਲੀ ਜਗ੍ਹਾ ਨਹੀਂ ਹੈ। ਇਸੇ ਅਮਿਤ ਅਰੋੜੇ ਨੇ ਬਿਆਨ ਦਿੱਤਾ ਸੀ। ਤੇ ਉਦੋਂ ਕਮੈਂਟ ਮੈਂ ਆਪ ਪੜ੍ਹ ਕੇ ਵੇਖੇ ਸੀ, ਉਦੋਂ ਸਾਰਿਆਂ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਹੁਣ ਅਮਿਤ ਅਰੋੜੇ ਨੇ ਬੜੀ ਵਧੀਆ ਗੱਲ ਕਹੀ ਹੈ, ਲੋਕਾਂ ਨੇ ਬੜਾ ਸਾਥ ਦਿੱਤਾ ਇਹਦਾ। ਤੇ ਮੇਰੀ ਇਹਨਾਂ ਨੂੰ ਬੇਨਤੀ, ਇਹਨਾਂ ਖਾਸ ਕਰ ਸਾਡੇ ਦੁਸ਼ਮਣ ਨਹੀਂ ਗੇ, ਸਾਡੇ ਦੁਸ਼ਮਣ ਨਹੀਂ ਗੇ, ਅਸੀਂ ਇਹਨਾਂ ਨੂੰ ਬੇਨਤੀ ਫਿਰ ਉਹ ਕਰਦੇ ਹਾਂ ਕਿ ਭਰਾਵੋ ਜਿੱਥੇ ਬੋਲਣਾ ਆ ਰਹੀ ਹੈ ਤਿੱਥੇ ਚੰਗੀ ਚੁੱਪ, ਜੇ ਕਿਸੇ ਗੱਲ ਦਾ ਵੀ ਨਾ ਪਤਾ ਹੋਵੇ ਤੇ ਉੱਥੇ ਚੁੱਪ ਰਹਿਣ 'ਚ ਭਲਾਈ ਹੈ। ਤੁਸੀਂ ਆਂਦੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜ ਦਿਓ, ਉੱਧਰ ਚੀਨ ਵੱਲ ਜਾਂ ਬੰਬ ਬੰਨ੍ਹ ਕੇ ਜਾਂ ਭਲਾ ਵੇਖਿਓ ਤੁਹਾਨੂੰ ਵੜਨ ਦੇਣਗੇ ਅਗਲੇ। ਮੈਂ ਬੇਨਤੀ ਕਰਦਾ ਵਾਂ, ਅੱਤਵਾਦੀ ਦੀ ਗੱਲ ਰਹੀ, ਅੱਤਵਾਦੀ ਕਿਸੇ ਧਰਮ ਦੇ ਵਿੱਚ ਵੀ ਅੱਤਵਾਦੀ ਹੋ ਸਕਦਾ ਵਾ, ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ। ਖਾਸ ਕਰ ਇਹੋ ਜਿਹੇ ਮੂਰਖਾਂ ਨੂੰ ਬੇਨਤੀ ਕਰਦਾ ਵੀ ਥੋੜ੍ਹਾ ਚੁੱਪ ਰਹਿਣ 'ਚ ਭਲਾਈ ਹੈ। ਜੇ ਤੁਸੀਂ ਇੱਦਾਂ ਆਪਣੇ ਆਪ ਨੂੰ ਕਹਿੰਦੇ ਹੋ ਵੀ ਵੇਖੋ ਜੀ ਅਸੀਂ ਸੱਚ ਬੜਾ ਬੋਲਦੇ ਹਾਂ, ਅੱਗ ਲਾਉਣ ਨੂੰ ਸੱਚ ਬੋਲਣਾ ਨਹੀਂ ਕਹਿੰਦੇ। ਬਾਕੀ ਗਲਤੀ ਮੈਂ ਫਿਰ ਆਪਣੀਆਂ ਗੰਦੀਆਂ ਸਰਕਾਰਾਂ ਦੀ ਕੱਢਾਂਗਾ, ਜਿਹੜੇ ਸਾਡੇ ਬੰਦੇ ਸੱਚ ਬੋਲਦੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਵਾ, ਤੇ ਜਿਨ੍ਹਾਂ ਨੇ ਸਿਵਾਏ ਅੱਗ ਲਾਉਣ ਦੇ ਇਲਾਵਾ ਕੁਝ ਕੀਤਾ ਨਹੀਂ ਆ ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਲੈ ਕੇ ਦਿੱਤੀਆਂ ਵਾ।
ਮੇਰੀ ਬੇਨਤੀ ਆ, ਬੁਲਟ ਪ੍ਰੂਫ ਜੈਕਟਾਂ ਨਾਲੋਂ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਸਵੇਰ ਦਾ ਭੁੱਲਿਆ ਅਸੀਂ ਕਹਿੰਦੇ ਵੀ ਜੇ ਸ਼ਾਮ ਨੂੰ ਘਰ ਆ ਜੇ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਬੁਲਟ ਪ੍ਰੂਫ ਜੈਕਟਾਂ ਨਾਲੋਂ ਚੰਗਾ ਵਾ ਕਿ ਜੇਕਰ ਆਪਣੀ ਮੂੰਹ ਦੇ ਵਿੱਚ ਜ਼ਬਾਨ ਰੱਖ ਲਓ, ਤੁਹਾਨੂੰ ਕੋਈ ਕੁਝ ਨਹੀਂ ਕਵੇਗਾ। ਜੇ ਮੈਂ ਕੁਝ ਗਲਤ ਬੋਲਿਆ ਵੇਖੇ ਮੈਂ ਅੱਜ ਚੱਕਿਆ। ਬਾਕੀ ਇੱਕ ਮੈਂ ਬੇਨਤੀ ਚਲੋ ਹੋਰ ਕਰਾਂ, ਅਸੀਂ ਹਰ ਇੱਕ ਬੰਦੇ ਨੂੰ ਕਹਿ ਦਿੰਦੇ ਹਾਂ ਜੋ ਸਾਡੇ ਨਾਲ ਵਿਚਾਰ ਕਰੋ। ਕੋਈ ਡੇਰੇਦਾਰ ਦੇ ਅਸੀਂ ਬਾਬੇ ਦੇ ਵਿਰੋਧ ਬੋਲਦੇ ਹਾਂ, ਅਸੀਂ ਕਹਿੰਦੇ ਵੀ ਸਾਡੇ ਨਾਲ ਵਿਚਾਰ ਕਰੋ, ਬੈਠੋ ਡਿਬੇਟ ਕਰੋ। ਲੇਕਿਨ ਸੱਚ ਜਾਣਿਓ, ਸ਼ਿਵ ਸੈਨਾ ਨਾਲ ਵਿਚਾਰ ਕਰਨ ਤੋਂ ਅਸੀਂ ਨਹੀਂ, ਇਹਨਾਂ ਨੇ ਕੋਈ ਵੀ ਵਿਚਾਰ ਕਰਨ ਲਈ ਤਿਆਰ ਨਹੀਂ ਹੈ। ਵਿਚਾਰ ਹੁੰਦੀ ਕੋਈ ਜਿਹਦਾ ਦਿਮਾਗ ਤੋਂ ਬੰਦਾ ਜਿਹੜਾ ਸਹੀ ਹੋਵੇ। ਜਿਹੜੇ ਹੋਏ ਸਿਰੇ ਦੇ ਮੂਰਖ, ਬਾਣੀ ਕਹਿੰਦੀ ਮੂਰਖ ਨਾਲ ਨਾ ਲੁੱਝ ਗਏ, ਜਿਹੜੇ ਹੋਏ ਮੂਰਖ ਉਹਨਾਂ ਨਾਲ ਵਿਚਾਰ ਕੀ ਕਰਨੀ ਹੈ? ਇਹਨਾਂ ਨੇ ਬੈਠਣਾ ਵਿਚਾਰ ਕਰਨੇ ਆ ਤੇ ਮੁੜ ਕੇ ਇਹਨਾਂ ਨੇ ਸਾਨੂੰ ਬੋ- ਸੱਚ ਆ, ਮੁੜ ਕੇ ਇਹਨਾਂ ਨੇ ਬੋਲਣ ਨਹੀਂ ਦੇਣਾ, ਇਹਨਾਂ ਨੇ ਆਪਣੀ ਕਾਵਾਂ ਗੋਲੀ ਸ਼ੁਰੂ ਕਰ ਦੇਣੀ ਹੈ। ਜਦੋਂ ਸਾਡਾ ਕੋਈ ਬੰਦਾ ਬੋਲਣ ਲੱਗਾ, ਇਹਨਾਂ ਬੋਲ ਰੌਲਾ ਹੀ ਪਾਈ ਜਾਣਾ, ਰੌਲਾ ਹੀ ਪਾਈ ਜਾਣਾ, ਅਗਲਾ ਆਂਦਾ ਚਲੋ ਦਫਾ ਕਰੋ, ਉੱਠ ਕੇ ਚਲੋ। ਤੇ ਗੱਲ ਮੈਂ ਬੇਨਤੀ ਇਹ ਵੀ ਕਰ ਦੇਵਾਂ, ਵਿਚਾਰ ਇਹਨਾਂ ਦੇ ਕੋਲ ਇੱਕ ਵੀ ਚੀਜ਼ ਦੀ ਦਲੀਲ ਨਹੀਂ ਹੈਗੀ, ਕੋਈ ਵੀ ਗੱਲ ਦਲੀਲ ਨਾਲ ਨਹੀਂ ਕਰ ਸਕਦੇ। ਬਸ ਇਹ ਜਿੱਤ ਪਤਾ ਕਿਹੜੀ ਗੱਲ ਤੋਂ ਜਾਂਦੇ ਆ, ਜਿਹੜੀ ਇਹ ਜਿਹਨੂੰ ਇਹਨਾਂ ਨੂੰ ਕੋਈ ਸਵਾਲ ਕਰਦਾ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਤੇ ਜਿਹੜਾ ਸਾਹਮਣੇ ਡਿਬੇਟ ਕਰਨ ਬੈਠਾ ਹੁੰਦਾ ਵਾ, ਉਹ ਵੀ ਕਹਿੰਦਾ ਚੱਲ ਯਾਰ ਦਫਾ ਕਰੋ, ਉੱਠ ਕੇ ਚੱਲੀਏ। ਕੋਈ ਇਹ ਨਾ ਸੋਚੇ ਵੀ ਇਹ ਸੱਚੇ ਬੜੇ ਆ, ਇਹ ਵਿਚਾਰ ਕਰਨ ਜੋਗੇ ਨਹੀਂ ਹੈਗੇ, ਬਸ ਇਹਨਾਂ ਕਾਵਾਂ ਗੋਲੀ ਕਰ ਲੈਣੀ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਬਾਕੀ ਵੀਡੀਓ ਬਹੁਤ ਹੀ ਲੰਮੀ ਨਾ ਕਰੀਏ, ਫਤਿਹ ਸਾਂਝ ਪਾਈਏ। ਮੇਰੀ ਬੇਨਤੀ ਫੇਰ ਇਹਨਾਂ ਨੂੰ ਆ, ਜਿੱਥੇ ਬੋਲਣਾ ਆ ਰਹੀ ਹੈ ਤਿੱਥੇ ਚੰਗੀ ਚੁੱਪ ਹੈ, ਮੂੰਹ ਦੇ ਵਿੱਚ ਜ਼ਬਾਨ ਰੱਖੋ। ਕੋਈ ਤੁਹਾਨੂੰ ਕੁਝ ਨਹੀਂ ਕਹਿੰਦਾ, ਕੋਈ ਤੁਹਾਨੂੰ ਬੁਲਟ ਪ੍ਰੂਫ ਜੈਕਟਾਂ ਦੀ ਲੋੜ ਨਹੀਂ ਹੈ। ਅਸੀਂ ਵੀ ਸੱਚ ਬੋਲਦੇ ਹਾਂ, ਸਾਡਾ ਇਹ ਵਿਰੋਧ ਹੁੰਦਾ ਵਾ, ਪਰ ਅਸੀਂ ਤਾਂ ਨਹੀਂ ਕਦੀ ਬੁਲਟ ਪ੍ਰੂਫ ਜੈਕਟਾਂ ਲਾਈਆਂ, ਨਾ ਸਾਡੇ ਨਾਲ ਕੋਈ ਸਿਕਿਉਰਿਟੀ ਹੈ। ਸਕੂਟਰ 'ਤੇ ਚੜ੍ਹ ਚੜੀਦਾ ਵਾ, ਤੁਰ ਪਈਦਾ ਵਾ, ਮੋਟਰਸਾਈਕਲ 'ਤੇ ਚੜੀਦਾ, ਉੱਪਰਲੇ ਮੂੰਹ ਮੂੰਹ ਤੱਕ ਨਹੀਂ ਬੰਨਿਆ ਹੁੰਦਾ, ਅਸੀਂ ਤੁਰ ਪਈਦਾ ਵਾ। ਕੋਈ ਆਰਮੀ ਦੀ, ਕੋਈ ਪੁਲਿਸ ਦੀਆਂ ਗੱਡੀਆਂ ਨਹੀਂ ਸਾਡੇ ਕੋਲ, ਕੋਈ ਬੁਲਟ ਪ੍ਰੂਫ ਜੈਕਟਾਂ ਨਹੀਂ ਸਾਡੇ ਕੋਲ। ਅਸੀਂ ਬੋਲੀਦਾ ਡੰਕੇ ਦੀ ਚੋਟ 'ਤੇ ਸੱਚ ਬੋਲੀਦਾ ਵਾ, ਡੇਰੇਦਾਰਾਂ ਨਾਲ ਠੋਕ ਕੇ ਪੰਗੇ ਲਈਦੇ ਆ। ਬਾਕੀ ਚਲੋ ਵੀਡੀਓ ਬਹੁਤ ਹੀ ਲੰਮੀ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।